ਨਮਸਕਾਰ ਦੋਸਤੋ, ਮੈਂ ਰਮੇਸ਼ ਗਾਬਾ, CHAND SAVERA GABA NEWS, KOTKAPURA, PUNJAB। ਤੁਸੀਂ ਦੇਖ ਸਕਦੇ ਹੋ, ਤਿੰਨਕੌਨੀ ਚੌਂਕ ਦੇ ਵਿੱਚ ਅਸੀਂ ਟ੍ਰੈਫਿਕ ਇੰਚਾਰਜ ASI ਸੁਖਮੰਦਰ ਸਿੰਘ ਵੱਲੋਂ ਆਪਣੀ ਪਾਰਟੀ ਦੇ ਨਾਲ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਤਿੰਨਾਂ ਗੱਡੀਆਂ ਦੇ ਵਹੀਕਲ ਦੇ ਕਾਗਜ਼ ਪੂਰੇ ਨਹੀਂ ਹਨ, ਜਿਵੇਂ ਕਿ ਪ੍ਰਦੂਸ਼ਣ, ਬੀਮਾ, ਆਰਸੀ ਜਾਂ ਕੁਝ ਗੱਡੀਆਂ ਦੇ ਨੰਬਰ ਪਲੇਟ ਨਹੀਂ ਹਨ। ਉਹਨਾਂ ਨੂੰ ਰੋਕ ਕੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਚਲਾਨ ਵੀ ਕੱਟੇ ਜਾ ਰਹੇ ਹੈ। ਗੱਲ ਕਰਦੇ ਹਾਂ ਏਐਸਆਈ ਸੁਖਮੰਦਰ ਸਿੰਘ ਜੀ ਨਾਲ। ਤੁਸੀਂ ਦੇਖ ਰਹੇ ਹੋ ਕਿ ਟ੍ਰੈਫਿਕ ਇੰਚਾਰਜ ਜੋ ਇੱਥੇ ਟ੍ਰੈਫਿਕ ਦੀਆਂ ਗੱਡੀਆਂ ਚੈੱਕ ਕਰ ਰਹੇ ਹੈ। ਸੁਖਮੰਦਰ ਸਿੰਘ ਜੀ ਜੋ ਗੱਡੀਆਂ ਚੈੱਕ ਕਰ ਰਹੇ ਆ ਔਰ ਜਿਨ੍ਹਾਂ ਗੱਡੀਆਂ ਦੇ ਕਾਗਜ਼ ਸਹੀ ਨਹੀਂ ਹੈ, ਉਹਨਾਂ ਦੇ ਚਲਾਨ ਵੀ ਕੱਟੇ ਜਾ ਰਹੇ ਹੈ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਗੱਡੀਆਂ ਦੇ ਜੋ ਕਾਗਜ਼ ਚੈੱਕ ਕੀਤੇ ਜਾ ਰਹੇ ਹੈ, ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਸੁਖਮੰਦਰ ਸਿੰਘ ਜੀ ਗੱਡੀ ਦਾ ਚਲਾਨ ਕੱਟਦੇ ਹੋਏ ਔਰ ਜਿਨ੍ਹਾਂ ਦੇ ਕਾਗਜ਼ ਪੂਰੇ ਨਹੀਂ ਹਨ, ਉਹਨਾਂ ਦਾ ਚਲਾਨ ਕੱਟਿਆ ਜਾ ਰਿਹਾ ਹੈ। ਟ੍ਰੈਫਿਕ ਇੰਚਾਰਜ ਸੁਖਮੰਦਰ ਸਿੰਘ ਜੀ ਮੌਕੇ ਤੇ ਮੌਜੂਦ ਹੈ ਔਰ ਤੁਸੀਂ ਦੇਖ ਸਕਦੇ ਹੋ।
ਲੈ ਕੇ ਜਾਣੀ ਹੈ।
ਸਰ, ਅੱਜ ਗੱਡੀਆਂ ਦੀ ਜੋ ਚੈਕਿੰਗ ਕੀਤੀ ਜਾ ਰਹੀ ਹੈ, ਉਹ ਕਿਸ ਵਿਸ਼ੇ 'ਚ ਕੀਤੀ ਜਾ ਰਹੀ ਹੈ?
ਅੱਜ ਅਸੀਂ ਰੂਟੀਨ ਦੇ ਵਿੱਚ ਹੀ ਚੈੱਕ ਕਰਦੇ ਹਾਂ। ਜਿਨ੍ਹਾਂ ਦੇ ਕਾਗਜ਼ ਘੱਟ ਹੁੰਦੇ ਆ, ਉਹਨਾਂ ਨੂੰ ਚਲਾਨ ਕੀਤਾ ਜਾਂਦਾ, ਉਹਨਾਂ ਨੂੰ ਗਾਈਡ ਕੀਤਾ ਜਾਂਦਾ ਵੀ ਚਲਾਨ ਦਾ ਕਾਗਜ਼ ਬਣਾਓ ਜੀ ਤੇ ਪੂਰੇ ਕਾਗਜ਼ ਰੱਖੋ, ਗੌਰਮੈਂਟ ਦਾ ਦਾ ਹੁਕਮ ਹੈ ਜੀ ਕਾਗਜ਼।
ਜਿਨ੍ਹਾਂ ਦਾ ਕੋਈ ਬੀਮਾ ਜਾਂ ਪੋਲਿਊਸ਼ਨ ਨਹੀਂ ਹੈਗਾ, ਉਹ ਉਹਨਾਂ ਨੂੰ ਚੇਤਾਵਨੀ ਵੀ ਦਿੰਦੇ ਹੋ ਕੋਈ?
ਉਹਨਾਂ ਨੂੰ ਵਾਰਨਿੰਗ ਦਿੰਦੇ ਆ ਜੀ, ਉਹਨਾਂ ਦਾ ਚਲਾਨ ਕਰਦੇ ਹਾਂ। ਚਲਾਨ ਕਰਕੇ ਫਿਰ ਉਹਨੂੰ ਵਾਰਨਿੰਗ ਦਿੰਦੇ, ਕਹੀਦਾ ਵੀ ਤੁਸੀਂ ਬਣਾਓ ਭਾਈ, ਇਹ ਜ਼ਰੂਰੀ ਹੈ ਤੁਹਾਡੇ ਵਾਸਤੇ ਕਾਗਜ਼ ਪੂਰੇ।
ਸ਼ਹਿਰ ਵਾਸੀਆਂ ਵਾਸਤੇ ਤੇ ਲੋਕਾਂ ਵਾਸਤੇ ਕੀ ਸੰਦੇਸ਼ ਦੇਣਾ ਚਾਹੋਗੇ?
ਲੋਕਾਂ ਵਾਸਤੇ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਜੀ ਵੀ ਕਾਗਜ਼ ਪੂਰੇ ਰੱਖੋ ਜੀ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ ਜੀ, ਜਾਂ ਵਧੀਆ ਰਹੋ, ਸਹਿਯੋਗ ਦਿਓ ਪਬਲਿਕ ਨੂੰ, ਪਬਲਿਕ ਸਾਨੂੰ ਸਹਿਯੋਗ ਦੇਵੇਗੀ ਤੇ ਉਸ ਤੋਂ ਬਾਅਦ ਵੀ ਟ੍ਰੈਫਿਕ ਦੇ ਵਿੱਚ ਨਿਯਮ ਨੂੰ ਕੋਈ ਵਿਘਨ ਨਾ ਪਵੇ
ਜੋ ਟੂ ਵੀਲਰ ਵਹੀਕਲ ਹੈ, ਜਿਨ੍ਹਾਂ ਦੇ ਉੱਤੇ ਨੰਬਰ ਪਲੇਟ ਨਹੀਂ ਹੈ ਜਾਂ ਤਿੰਨ ਸਵਾਰੀਆਂ ਬੈਠ ਕੇ ਜਾਂਦੀਆਂ, ਉਹਨਾਂ ਦੇ ਵੀ ਕੋਈ ਬਾਉਂਡ ਕਰ ਰਹੇ?
ਹਾਂਜੀ, ਉਹਨਾਂ ਦੇ ਚਲਾਨ ਕਰਦੇ ਹਾਂ ਜੀ, ਤਿੰਨਾਂ ਦੇ ਵੀ ਚਲਾਨ ਕਰਦੇ।
ਠੀਕ ਹੈ।